ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਵਿੱਚ ਆਪਾਂ ਉਸ ਅਦਾਕਾਰਾ ਬਾਰੇ ਗੱਲ ਕਰਾਂਗੇ ਜਿਸ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਤਾਂ ਹਿੰਦੀ ਸਿਨੇਮਾ ਤੋਂ ਕੀਤੀ, ਪਰ ਪੰਜਾਬੀ ਸਿਨੇਮਾ ਵਿੱਚ ਵੀ ਖਾਸ ਜਗ੍ਹਾ ਬਣਾਈ, ਤੇ ਇਹਨਾਂ ਦਾ ਨਾਮ ਹੈ ਰਮਾ ਵਿਜ। ਤੇ 1981 ਦੀ ਫਿਲਮ ਚੰਨ ਪਰਦੇਸੀ ਹੀ ਸੀ ਜਿਸ ਨਾਲ ਰਮਾ ਵਿਜ ਦੀ ਪਹਿਚਾਣ ਪੰਜਾਬੀ ਫਿਲਮਾਂ ਵੇਖਣ ਵਾਲਿਆਂ ਵਿੱਚ ਬਣੀ। ਰਮਾ ਵਿਜ ਦਾ ਜਨਮ 5 ਸਤੰਬਰ 1951 ਨੂੰ ਨਵੀਂ ਦਿੱਲੀ ਵਿਖੇ ਹੋਇਆ। ਰਮਾ ਦੀ ਪਹਿਲੀ ਬਾਲੀਵੁੱਡ ਫਿਲਮ ਰਹੀ ਪਲ ਦੋ ਪਲ ਕਾ ਸਾਥ, ਜੋ 1978 ਵਿੱਚ ਰਿਲੀਜ਼ ਹੋਈ। ਇਸ ਤੋਂ ਬਾਅਦ ਇਹਨਾਂ ਆਰੰਭ, ਲਾਵਾ ਤੇ ਹਵਾਏਂ ਵਰਗੀਆਂ ਕਈ ਬਾਲੀਵੁੱਡ ਫਿਲਮਾਂ ਕੀਤੀਆਂ। ਰਮਾ ਵਿਜ ਦੂਰਦਰਸ਼ਨ ਦਾ ਵੀ ਮਸ਼ਹੂਰ ਚਿਹਰਾ ਰਹੇ ਤੇ ਇਹਨਾਂ ਦੇ ਸਭ ਤੋਂ ਖਾਸ ਕਿਰਦਾਰ 1986 ਚ ਨੁੱਕੜ ਤੇ 1988 ਦੇ ਵਿਕਰਮ ਔਰ ਬੇਤਾਲ ਸੀਰੀਅਲਸ ਵਿੱਚ ਰਹੇ। ਪਰ ਪੰਜਾਬੀ ਸਿਨੇਮਾ ਨੇ ਰਮਾ ਵਿਜ ਨੂੰ ਜੋ ਫੇਮ ਦਿੱਤੀ, ਉਹ ਬਾਲੀਵੁੱਡ ਵਿੱਚ ਨਹੀਂ ਮਿਲ ਪਾਈ। ਪੰਜਾਬੀ ਸਿਨੇਮਾ ਵਿੱਚ ਰਮਾ ਵਿਜ ਨੇ ਕਚਹਿਰੀ, ਗੱਭਰੂ ਪੰਜਾਬ ਦਾ, ਸੁਨੇਹਾ ਤੇ ਚੰਨ ਪਰਦੇਸੀ ਵਰਗੀਆਂ ਕਈ ਫਿਲਮਾਂ ਵਿੱਚ ਮੁੱਖ ਕਿਰਦਾਰ ਨਿਭਾਏ ਤੇ ਇਹਨਾਂ ਚੋਂ ਚੰਨ ਪਰਦੇਸੀ ਤੇ ਕਚਹਿਰੀ ਫਿਲਮਾਂ ਨੂੰ ਨੈਸ਼ਨਲ ਅਵਾਰਡ ਵੀ ਮਿਲਿਆ। ਫਿਲਮਾਂ ਤੋਂ ਇਲਾਵਾ ਰਮਾ 25 ਤੋਂ ਵੱਧ ਟੈਲੀ ਸੀਰੀਅਲਸ ਵਿੱਚ ਵੀ ਕੰਮ ਕਰ ਚੁੱਕੇ ਨੇ। ਇਹਨਾਂ ਦੀ ਲਾਸਟ ਬਾਲੀਵੁੱਡ ਫਿਲਮ ਰਹੀ ਹਵਾਏਂ ਤੇ ਲਾਸਟ ਪੰਜਾਬੀ ਫਿਲਮ ਰਹੀ ਖੁਸ਼ੀਆਂ, ਜੋ 2012 ਵਿੱਚ ਰਿਲੀਜ਼ ਹੋਈ। ਐਕਟਿੰਗ ਤੋਂ ਇਲਾਵਾ ਰਮਾ ਵਿਜ 2021 ਤੇ 2023 ਵਿੱਚ ਇੰਟਰਨੈਸ਼ਨਲ ਫਿਲਮ ਫੈਸਟੀਵਲ ਦਾ ਬਤੌਰ ਜਿਊਰੀ ਮੈਂਬਰ ਅਹਿਮ ਹਿੱਸਾ ਰਹੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।